ਹਾਂਜੀ ਮਿੱਤਰੋ, ਮਾਰਵਾੜੀ ਨਸਲ ਦੇ ਸ਼ੌਕੀਨ ਬਾਈ ਵਿੱਕੀ ਦੇ ਨਾਲ ਅੱਜ ਮੇਰੀ ਮੁਲਾਕਾਤ ਹੋਈ ਹੈ। ਸੋ ਮੇਲੇ ਮੁਕਤਸਰ ਦੇ ਵਿੱਚ ਬਾਈ ਹੁਣੀ ਆਪਣੇ ਘੋੜੇ ਲੈ ਕੇ ਆਏ ਨੇ। ਬਾਈ ਹੁਣੀ ਇੱਕ ਸਟੱਡ ਫਾਰਮ ਨਹੀਂ, ਦੋ ਦੋ ਸਟੱਡ ਫਾਰਮ ਖੋਲ ਕੇ ਬੈਠੇ ਨੇ ਮਿੱਤਰੋ। ਸੋ ਸੇਹਜਾਦਪੁਰ ਸਟੱਡ ਫਾਰਮ ਜਿਹੜੇ ਮੋਹਾਲੀ ਵਾਲੇ ਬਹੁਤ ਹੀ ਫੇਮਸ ਨੇ ਤੇ ਬਾਦਲ ਸਟੱਡ ਫਾਰਮ। ਮਿੱਤਰੋ, ਇਹਨਾਂ ਨੇ ਘੋੜੇ ਜਿਹੜੇ ਲਿਆਂਦੇ ਆ, ਰੂਹ ਖੁਸ਼ ਹੋ ਗਈ ਮਿੱਤਰੋ ਆ ਜਿਹੜੇ ਮਾਰਵਾੜੀ ਨਸਲ ਦੇ ਘੋੜੇ ਦੇਖ ਕੇ। ਸੋ ਆਜੋ ਗੱਲਬਾਤ ਕਰਦੇ ਹਾਂ ਵਿੱਕੀ ਬਾਈ ਦੇ ਨਾਲ, ਲੈਂਦੇ ਹਾਂ ਘੋੜਿਆਂ ਦੀ ਜਾਣਕਾਰੀ।
ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਮੈਂ ਤੁਹਾਨੂੰ ਮੁਕਤਸਰ ਮੇਲੇ ਦਾ ਗੇੜਾ ਕਢਵਾ ਰਿਹਾ ਜੀ, ਠੀਕ ਆ। ਮੁਕਤਸਰ ਮੇਲੇ ਦੇ ਵਿੱਚ ਐਡੇ ਐਡੇ ਕੁ ਸੋਹਣੇ ਜਿਹੜੇ ਆ ਘੋੜੇ ਲੋਕੀ ਲੈ ਕੇ ਆਏ ਆ ਜੀ, ਤੇ ਵੱਖ-ਵੱਖ ਸਟੱਡ ਫਾਰਮ ਜਿਹੜੇ ਆ ਉਹ ਇੱਥੇ ਆਪਣੇ <clears throat> ਵੱਖੋ ਵੱਖਰੀਆਂ ਪ੍ਰਦਰਸ਼ਨਕਾਰੀਆਂ ਜਿਹੜੀਆਂ ਨਾ ਸਟੱਡ ਫਾਰਮ ਵਾਲੇ ਉਹ ਕਰ ਰਹੇ ਆ ਜੀ, ਠੀਕ ਹੈ ਜੀ। ਹੁਣ ਆਪਾਂ ਆਏ ਆ ਸਟੱਡ ਫਾਰਮ ਦਾ ਨਾਮ ਵੀ ਪੁੱਛਾਂਗੇ ਕੀ ਸਟੱਡ ਫਾਰਮ ਦਾ ਨਾਮ ਆ, ਤੇ ਘੋੜੇ ਜਿਹੜੇ ਆ ਘੋੜੇ ਵੀ ਤੁਹਾਨੂੰ ਮੈਂ ਜਿਹੜੇ ਆ ਉਹ ਦਿਖਾਉਣਾ ਜੀ, ਕਿਹੜੀ ਕਿਹੜੀ ਨਸਲ ਦੇ ਘੋੜੇ ਆਏ ਆ। ਸੋ ਵੀਡੀਓ ਦੇ ਨਾਲ ਜਰੂਰ ਬਣੇ ਰਹੋ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਾ ਬਟਨ ਤੇ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ ਵੀਡੀਓ ਨੂੰ, ਠੀਕ ਹੈ ਜੀ। ਤੇ ਇਹ ਜਿਹੜੀ ਆ ਨਾ ਮੁਕਤਸਰ ਦੇ ਮੇਲੇ ਦੀ ਜਿਹੜੀ ਆਪਣੀ ਰੌਣਕ ਆ, ਉਹ ਤੁਹਾਨੂੰ ਮੈਂ ਅੱਜ ਇਸ ਵੀਡੀਓ ਦੇ ਵਿੱਚ ਕਵਰ ਕਰਾਉਂਗਾ, ਠੀਕ ਹੈ ਜੀ। ਸੋ ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਹੀ ਟੌਪ ਟੌਪ ਦੇ ਜਿਹੜੇ ਅੱਜ ਮੈਂ ਦੋ ਘੋੜੇ ਜਿਹੜੇ ਆ ਤੁਹਾਨੂੰ ਮੈਂ ਦਿਖਾਉਣ ਲੱਗਾ ਜੀ, ਉਹ ਬਹੁਤ ਹੀ ਵਧੀਆ। ਤੇ ਵੀਰ ਹੁਣਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਕਿਹੜੀ ਨਸਲ ਆ ਤੇ ਕੀ ਉਹਦਾ ਨਾਮ ਆ ਘੋੜੇ ਦਾ, ਠੀਕ ਹੈ ਜੀ। ਉਹ ਤਰੀਕੇ ਦੇ ਨਾਲ ਆਪਾਂ ਗੱਲਬਾਤ ਕਰਕੇ ਤੇ ਚਲੋ ਆਜੋ ਮਿਲਾਉਣਾ ਜੀ ਤੁਹਾਨੂੰ ਉਸ ਵੀਰ ਦੇ ਨਾਲ, ਆਜੋ ਚੱਲੀਏ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਤੇ ਵੀਰ ਜੀ, ਮੇਲੇ ਦੀਆਂ ਬੜੀਆਂ ਰੌਣਕਾਂ ਤੁਸੀਂ ਵਧਾ ਰਹੇ ਜੀ ਮੁਕਤਸਰ ਮੇਲੇ ਦੀਆਂ।
ਹਾਂਜੀ ਸਰ, ਹਾਂਜੀ।
ਤੇ ਤੁਸੀਂ ਦੱਸੋ ਵੀ ਅੱਜ ਪਹਿਲਾਂ ਤਾਂ ਸਟੱਡ ਫਾਰਮ ਦਾ ਨਾਮ ਦੱਸੋ ਜੀ ਆਪਣੇ।
ਮਾਨ ਸਟੱਡ ਫਾਰਮ ਖਾਰਾ ਜੀ।
ਮਾਨ ਸਟੱਡ ਫਾਰਮ।
ਹਾਂਜੀ, ਪਿੰਡ ਖਾਰਾ ਜੀ।
ਪਿੰਡ ਖਾਰਾ।
ਹਾਂਜੀ ਸਰ।
ਇਹ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਫਰੀਦਕੋਟ ਸਰ।
ਫਰੀਦਕੋਟ।
ਹਾਂਜੀ ਸਰ।
ਠੀਕ ਹੈ ਜੀ, ਠੀਕ ਆ। ਤੇ ਇਹ ਨਾ ਘੋੜੇ ਦਾ ਨਾਮ ਦੱਸੋ ਜੀ ਪਹਿਲਾਂ।
ਇਹਦਾ ਨਾਂ ਜੀ ਰੋਸਤਮ ਹੈ ਜੀ।
ਰੁਸਤਮ।
ਹਾਂਜੀ।
ਠੀਕ ਹੈ ਜੀ, ਠੀਕ ਆ।
ਕੇਸਰੀ ਦਾ ਬੱਚਾ ਜੀ ਇਹ।
ਠੀਕ ਆ।
ਹਾਂਜੀ, ਆਲ ਇੰਡੀਆ ਚੈਂਪੀਅਨ ਹੈ ਜੀ ਇਹ।
ਠੀਕ ਆ।
ਹਾਂਜੀ ਸਰ।
ਤੇ ਬਲੱਡ ਲਾਈਨ ਕਿਹੜੀ ਆ?
ਇਹ ਸੁ- ਸੁੰਦਰ ਬਲੱਡ ਲਾਈਨ।
ਸੁੰਦਰ।
ਹਾਂਜੀ ਸਰ।
ਠੀਕ ਹੈ ਜੀ। ਤੇ ਘੋੜੇ ਦਾ ਕੱਦ ਕਾਠ ਕਿੰਨਾ ਜੀ ਹੁਣ?
ਇਹਦਾ ਜੀ ਹੈਗਾ ਬਾਹਠ ਪਲੱਸ ਜੀ।
ਬਾਹਠ ਪਲੱਸ।
ਹਾਂਜੀ ਸਰ।
ਠੀਕ ਹੈ ਜੀ, ਠੀਕ ਆ। ਤੇ ਇਹ ਪੂਰਾ ਮੇਰੇ ਸਾਹ ਪੂਰਾ ਬਲੈਕ ਹੈ ਨਾ?
ਨਹੀਂ ਸਰ, ਇੱਕ ਮੱਥੇ ਤੇ ਪੱਟਾ ਜੀ, ਥੋੜਾ ਪੈਰ ਸਫੇਦ ਜੀ।
ਅੱਛਾ। ਠੀਕ ਹੈ ਜੀ, ਪੈਰ ਸਫੇਦ ਆ।
ਹਾਂਜੀ।
ਤੇ ਕਿੰਨੀ ਵਾਰੀ ਚੈਂਪੀਅਨ ਰਿਹਾ ਇਹ?
ਇਹ ਜੀ ਫਰੀਦਕੋਟ ਸ਼ੋਅ ਤੇ ਜੀ।
ਠੀਕ ਆ।
ਠੀਕ ਹੈ ਜੀ, ਦੂਜੇ ਨੰਬਰ ਸੀ।
ਠੀਕ ਹੈ ਜੀ।
ਤੇ ਪੂਨੇ ਦੂਜੇ ਨੰਬਰ ਤੇ ਸੀਗਾ ਜੀ।
ਠੀਕ ਹੈ ਜੀ।
ਆਲ ਇੰਡੀਆ ਚੈਂਪੀਅਨ ਬਣਾਈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆਲ ਇੰਡੀਅਨ ਚੈਂਪੀਅਨ ਆ। ਠੀਕ ਹੈ ਜੀ, ਠੀਕ ਆ।
ਪੁਸ਼ਕਰ ਦਾ ਜੀ।
ਤੇ ਉਮਰ ਇਹਦੀ ਕਿੰਨੀ ਹੋ ਗਈ?
ਸਾਢੇ ਤਿੰਨ ਸਾਲ ਜੀ।
ਸਾਢੇ ਤਿੰਨ ਸਾਲ ਉਮਰ ਹੋ ਗਈ ਆ।
ਹਾਂਜੀ
ਠੀਕ ਹੈ ਜੀ, ਠੀਕ ਆ। ਤੇ ਅੱਗੇ ਦੀ ਕੋਈ ਬਲੱਡ ਲਾਈਨ ਵੀ ਤਿਆਰ ਕਰ ਰਹੇ ਹੋ ਤੁਸੀਂ ਕਿ ਨਹੀਂ?
ਹਾਂਜੀ ਸਰ, ਸਾਡੇ ਕੋਲੇ ਛੇ ਘੋੜੀਆਂ ਇਹਦੀਆਂ ਆਪਦੀਆਂ ਜੀ, ਗੱਭਣਾਂ ਜੀ, ਸਾਡੇ ਆਪਦੇ ਸਟੱਡ ਫਾਰਮ ਤੇ ਜੀ।
ਅੱਛਾ, ਠੀਕ ਹੈ ਜੀ, ਠੀਕ ਆ।
ਹੋਰ ਵੀ ਲਿਆਂਦੇ ਆ ਘੋੜੇ ਜਾਂ ਇਹੀ ਹੈ ਗੱਲ ਆ ਜੀ?
ਨਹੀਂ, ਸਾਡੇ ਕੋਲ ਇਕੱਲਾ ਇੱਥੇ ਇਹੀ ਹੈ ਜਾਂ ਸਟੇਬਲ ਤੇ ਹੈਗੇ ਜੀ ਬੱਚੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸਟੇਬਲ ਤੇ ਆ। ਤੇ ਇਹਦਾ ਤੁਸੀਂ ਜੇ ਮੰਨ ਲਓ ਕੋਈ ਸੇਲ ਪਰਚੇਜ ਦਾ ਵੀ ਕੰਮ ਹੈਗਾ ਆਪਣਾ ਨਾਲ?
ਨਹੀਂ ਸਰ, ਹਜੇ ਤੱਕ ਤਾਂ ਕੋਈ ਨਹੀਂ, ਬੱਚੇ ਆਉਣਗੇ ਫੇਰ ਹੀ ਕਰਾਂਗੇ।
ਅੱਛਾ, ਬੱਚੇ ਆਉਣਗੇ।
ਹਾਂਜੀ, ਕਿਉਂਕਿ ਮਾਰਚ ਵਿੱਚ ਰਿਜ਼ਲਟ ਆਉਣਾ ਸਰ ਇਹਦਾ ਜੀ।
ਠੀਕ ਆ।
ਹਾਂਜੀ।
ਹੁਣ ਜਿਹੜੀ ਆ ਮੁਕਤਸਰ ਮੇਲੇ ਦੇ ਵਿੱਚ ਸਿਰਫ ਤੁਸੀਂ ਪ੍ਰਦਰਸ਼ਨਕਾਰੀ ਕਰਨ ਆਏ ਆ।
ਹਾਂਜੀ ਸਰ, ਹਾਂਜੀ ਹਾਂਜੀ।
ਸੋ ਵੀਰ ਹੁਣਾਂ ਨੂੰ ਨੰਬਰ ਤੇ ਸਟੱਡ ਫਾਰਮ ਤੇ ਐਡਰੈਸ ਪੁੱਛ ਲੈਣੇ ਆ। ਵੀਰ ਜੀ, ਐਡਰੈਸ ਕੀ ਹੈ ਜੀ ਤੁਹਾਡਾ?
ਹਾਂਜੀ, ਮਾਨ ਸਟੱਡ ਫਾਰਮ ਖਾਰਾ ਜੀ।
ਮ- ਮਾਨ ਸਟੱਡ ਫਾਰਮ ਖਾਰਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
ਮੋਬਾਈਲ ਨੰਬਰ ਲਿਖੋ ਜੀ।
ਹਾਂਜੀ।
ਛਿਆਸੀ ਨੌ ਸੌ ਪੈਂਹਠ ਜੀ।
ਹਾਂਜੀ, ਛਿਆਸੀ ਨੌ ਸੌ ਪੈਂਹਠ।
ਹਾਂਜੀ, ਜ਼ੀਰੋ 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 ਸੱਤ ਜੀ।
ਹਾਂਜੀ। ਜ਼ੀਰੋ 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 ਸੱਤ।
ਡਾਕਟਰ ਪ੍ਰਭਜਿੰਦਰ ਸਿੰਘ ਮਾਨ ਜੀ, ਮਾਨ ਸਟੱਡ ਫਾਰਮ ਖਾਰਾ ਜੀ।
ਠੀਕ ਹੈ ਜੀ, ਠੀਕ ਸੋ ਮਿੱਤਰੋ, ਇਹ ਵੀਰ ਹੋਣਾ ਦਾ ਨੰਬਰ ਹੈ ਜੀ, ਇੱਥੇ ਤੁਸੀਂ ਸੰਪਰਕ ਕਰ ਸਕਦੇ। ਸਟੱਡ ਫਾਰਮ ਜਿਹੜਾ ਵੀਰ ਹੋਣਾ ਨੇ ਜਿਹੜਾ ਬਣਾਇਆ ਜੀ ਖਾਰਾ। ਸੋ ਇਸ ਵੀਰ ਹੋਣਾ ਦੇ ਨਾਲ ਆਪਾਂ ਜਿਹੜੀ ਗੱਲਬਾਤ ਕੀਤੀ ਹੈ ਜੀ। ਸੋ ਅੱਗੇ ਤੁਹਾਨੂੰ ਹੋਰ ਵੀ ਜਿਹੜੇ ਆ ਇਹ ਇਹਨਾਂ ਦੇ ਸਟੱਡ ਫਾਰਮ ਦੇ ਜਿਹੜੇ ਘੋੜੇ ਆ ਉਹ ਵੀ ਲਿਆਂਦੇ ਆ ਤੇ ਉਹ ਵੀ ਤੁਹਾਨੂੰ ਮੈਂ ਕਵਰ ਕਰਾਉਣਾ ਜੀ ਇਸ ਵੀਡੀਓ ਦੇ ਵਿੱਚ। ਆਜੋ ਚੱਲੀਏ। ਤੇ ਮਿੱਤਰੋ, ਇਹ ਸੀ ਆਪਣਾ ਵੀਰ ਹੋਣਾ ਦੇ ਨਾਲ ਜਿਹੜੀ ਗੱਲਬਾਤ ਕੀਤੀ। ਹੁਣ ਤੁਹਾਨੂੰ ਮੈਂ ਨਾ ਅਹ, ਦੂਜਾ ਜਿਹੜਾ ਘੋੜਾ ਨਾ ਇੱਥੇ ਹੀ ਨਾਲ ਹੀ ਵੱਜਾ ਜੀ ਉਹ ਵੀ, ਤੇ ਉਹਦਾ ਮੈਂ ਤੁਹਾਨੂੰ ਦਰਸ਼ਨ ਮੇਲੇ ਕਰਾਉਣਾ ਜੀ। ਕਰਦੇ ਆ ਵੀਰ ਹੋਣਾ ਦੇ ਨਾਲ ਗੱਲ। ਆ ਵੀਰ ਹੋਣੀ ਖੜੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਬਹੁਤ ਵਧੀਆ ਸਰ, ਵਧੀਆ, ਬਹੁਤ ਵਧੀਆ।
ਵਧੀਆ ਵਧੀਆ ਚਾਹੀਦਾ। ਵੀਰ ਜੀ, ਅਹ, ਕੀ ਨਾਮ ਹੈ ਸਟੱਡ ਫਾਰਮ ਦਾ?
ਇਹ ਜੀ ਸੇਹਜਾਦਪੁਰ ਸਟੱਡ ਫਾਰਮ ਹੈ ਇੱਕ ਤਾਂ ਮੋਹਾਲੀ ਜੀ, ਇੱਕ ਬਾਦਲ ਸਟੱਡ ਫਾਰਮ ਹੈ ਸੰਜਮ ਦਾ ਜੀ।
ਹਾਂਜੀ। ਠੀਕ ਹੈ ਜੀ। ਬਾਦਲ ਸਟੱਡ ਫਾਰਮ। ਇਹ ਇੱਕੋ ਹੀ ਆ ਜੀ, ਦੋਵੇਂ ਇਕੱਠੇ ਆ?
ਦੋਨੇ ਇਕੱਠੇ ਹੀ ਆ ਜੀ।
ਅੱਛਾ, ਦੋਵੇਂ ਇਕੱਠੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਜਿਹੜਾ ਘੋੜਾ ਤੁਸੀਂ ਲਿਆਂਦਾ ਜੀ, ਇਹਦਾ ਨਾਮ ਕੀ ਹੈ ਜੀ?
ਇਹ ਕੇਸਰੀਆ ਘੋੜਾ ਜੀ।
ਕੇਸਰੀ ਘੋੜਾ?
ਕੇਸਰੀਆ ਜੀ।
ਕੇਸਰੀ ਆ ਘੋੜਾ।
ਹਾਂਜੀ, ਇਹਦਾ ਬਾਪ ਅਤੀ ਸੁੰਦਰ ਹੈ ਜੀ ਤੇ ਇਹਦੀ ਮਾਂ ਕੇਸਰ ਘੋੜੀ ਹੈ, ਪਰਮਹੰਸ ਦਾ ਭਰਾ ਮਾਂ ਵਾਲੇ ਪਾਸੋਂ ਜੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਕਿੰਨੀ ਵਾਰੀ ਚੈਂਪੀਅਨ ਰਿਹਾ ਜੀ ਇਹ?
ਇਹ ਘੱਟੋ ਘੱਟ ਅੱਠ ਦਸ ਸ਼ੋਆਂ ਦਾ ਚੈਂਪੀਅਨ ਰਿਹਾ ਜੀ।
ਅੱਛਾ, ਅੱਠ ਦਸ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਉਮਰ?
ਉਮਰ ਸੱਤ ਸਾਲ ਹੋ ਗਿਆ ਜੀ।
ਸੱਤ ਸਾਲ।
ਹਾਂਜੀ ਹਾਂਜੀ।
ਠੀਕ ਹੈ। ਕੱਦ ਕਾਠ ਕਿੰਨਾ ਜੀ ਇਹਦਾ?
ਇਹ ਬਾਹਠ ਇੰਚ ਦਾ ਜੀ।
ਬਾਹਠ ਇੰਚ।
ਹਾਂਜੀ।
ਸੋ ਮਿੱਤਰੋ, ਤੁਸੀਂ ਦੇਖ ਸਕਦੇ ਹੋ ਘੋੜਾ ਜਿਹੜਾ ਬਹੁਤ ਸੋਹਣਾ ਲੱਗ ਰਿਹਾ ਭਾਜੀ ਤੁਹਾਡਾ ਘੋੜਾ ਹੈ। ਤੇ ਕਿੰਨੇ ਦਿਨ ਹੋ ਗਏ ਜੀ ਮੇਲੇ ਤੇ ਆਏ ਨੂੰ ਤੁਸੀਂ?
ਬਾਰਾਂ ਤਰੀਕ ਦੇ ਆਏ ਜੀ।
ਅੱਛਾ, ਬਾਰਾਂ ਤਰੀਕ ਦੇ।
ਹਾਂਜੀ ਹਾਂਜੀ।
ਤੇ ਇਹਦਾ ਕੋਈ ਸੇਲ ਪਰਚੇਜ ਦਾ ਕੰਮ ਵੀ ਹੈਗਾ ਆਪਣੇ ਕੋਲ?
ਨਹੀਂ ਨਹੀਂ, ਇਹਦਾ ਕਵਰਿੰਗ ਵਾਸਤੇ ਘੋੜਾ ਰੱਖਿਆ ਜੀ ਘਰੇ।
ਸਿਰਫ ਕਵਰਿੰਗ ਵਾਸਤੇ ਹੀ ਆ।
ਹਾਂਜੀ।
ਸੋ ਅਹ, ਕਿੰਨੀ ਹੈ ਜੀ ਇਹਦੀ ਫੀਸ ਫੂਸ ਵਗੈਰਾ?
ਇਹਦੀ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ।
ਇੱਕ ਲੱਖ ਇਕਵੰਜਾ ਹਜ਼ਾਰ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਮਾਰਵਾੜੀ ਚ ਆਉਂਦਾ ਨਹੀਂ ਇਹ?
ਮਾਰਵਾੜੀ, ਮਾਰਵਾੜੀ ਘੋੜਾ।
ਠੀਕ ਹੈ ਜੀ।
ਹਾਂਜੀ।
ਸੋ ਇਹਦੀ ਨਾ ਅਹ, ਮਿੱਤਰੋ ਤੁਸੀਂ ਅੱਖ ਚੈੱਕ ਕਰ ਸਕਦੇ ਹੋ, ਘੋੜੇ ਦੀ ਅੱਖ ਬਹੁਤ ਸੋਹਣੀ ਹੈ ਜੀ। ਠੀਕ ਆ। ਤੇ ਘੋੜਾ ਆਪ ਵੀ ਬਹੁਤ ਸੋਹਣਾ ਜੀ। ਦੇਖ ਸਕਦੇ ਹੋ ਕਿੱਡੇ ਇਹਨਾਂ ਨੇ ਨਾ ਵਧੀਆ ਤਰੀਕੇ ਦੇ ਨਾਲ ਇੱਥੇ ਜਿਹੜਾ ਵਾ ਪ੍ਰਦਰਸ਼ਨਕਾਰੀ ਕਰ ਰਹੇ ਆ ਜੀ ਘੋੜੇ। ਇਹ ਮੁਕਤਸਰ ਮੇਲੇ ਦੀ ਸ਼ਾਨ ਵਧਾ ਰਹੇ ਆ ਜੀ ਘੋੜੇ। ਠੀਕ ਹੈ ਜੀ। ਇਹ ਵੀ ਭਾਜੀ ਵਿੱਕੀ ਹੋਣਾ ਤੋਂ ਆਪਾਂ ਪੁੱਛਦੇ ਆ ਜੀ ਕੀ ਨਾਮ ਆ ਘੋੜੇ ਦਾ ਤੇ ਕਿੰਨੀ ਉਮਰ ਹੈ ਜੀ ਇਹਦੀ। ਠੀਕ ਹੈ ਜੀ। ਹਾਂਜੀ ਭਾਜੀ, ਅਹ, ਕੀ ਨਾਮ ਹੈ ਜੀ ਇਸ ਘੋੜੇ ਦਾ ਜੀ?
ਇਹ ਘੋੜੇ ਦਾ ਨਾਮ ਹੈਗਾ ਜੀ ਸੈਮ ਬਹਾਦਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਘੋੜਾ ਉਹਦੇ ਵਾਂਗੂ ਬਹੁਤ ਸੋਹਣਾ ਲੱਗ ਰਿਹਾ ਨਾ।
ਹਾਂਜੀ ਹਾਂਜੀ। ਇਹ ਹਜੇ ਬੱਚਾ ਜੀ, ਮੈਚੁਰ ਉਹਨੂੰ ਟਾਈਮ ਲੱਗਣਾ ਜੀ।
ਅੱਛਾ, ਬੱਚਾ। ਠੀਕ ਹੈ ਜੀ।
ਇਹਦੀ ਆਪਣੇ ਪੰਜਾਬ ਦੀਆਂ ਜਿੰਨੀਆਂ ਬਲੱਡ ਲਾਈਨਾਂ ਉਹਨਾਂ ਤੋਂ ਸਾਰਿਆਂ ਨਾਲੋਂ ਇਹਦੀ ਡਿਫਰੈਂਟ ਆਈ ਬਲੱਡ ਲਾਈਨ।
ਅੱਛਾ ਇਹਦੀ।
ਹਾਂਜੀ, ਇਹ ਮਾਰਵਾੜੀ ਚੀਜ਼ ਦੇਖੀ ਆਪਣੇ ਪੰਜਾਬ ਚ ਅਲੀਸ਼ਾਨ ਕਾਂਟਾ ਮੱਝੂ ਕੇ ਲੈਣਾ ਜੀ।
ਠੀਕ ਹੈ ਜੀ।
ਇਹ ਆਪ ਹੈਗਾ ਜੀ ਪਰਮਹੰਸ ਦਾ ਜੀ, ਪਛਾਣੇ ਵਾਲੇ ਦਾ ਜੀ।
ਠੀਕ ਹੈ, ਠੀਕ ਆ।
ਮਾਂ ਇਹਦੀ ਨਵਰਤਨ ਦੀ ਹੈ ਜੀ।
ਠੀਕ ਆ।
ਨਾਨੀ ਇਹਦੀ ਹੋ ਗਈ ਮਾਂ ਵਾਲੇ ਪਾਸਿਓਂ ਤੂਫਾਨ ਦੀ ਜੀ।
ਠੀਕ ਆ।
ਤੇ ਇਹ ਸ਼ਹਿਜਾਦਪੁਰ ਸਟੇਬਲ ਤੇ ਬਾਈ ਗੋਬਿੰਦ ਸੰਧੂ ਜੀ ਦੇ ਉੱਥੇ ਸਟੇਬਲ ਆ ਜੀ।
ਤੇ ਅੱਛਾ, ਉੱਥੇ ਆ ਜੀ ਇਹ।
ਹਾਂਜੀ ਹਾਂਜੀ।
ਠੀਕ ਆ। ਤੇ ਤੁਹਾਡੇ ਸਟੱਡ ਫਾਰਮ ਤੇ ਜਿੰਨੇ ਆ ਘੋੜੇ ਆਏ, ਇਹੀ ਆ ਜਾਂ ਮਤਲਬ ਹੋਰ ਵੀ ਹੈਗੀ ਆ ਜੀ ਉੱਥੇ?
ਆਪਣੇ ਕੋਲੇ ਟੋਟਲ ਤੀਹ ਪੈਂਤੀ ਜਾਨਵਰ ਆ ਦੋਨੇ ਫਾਰਮਾਂ ਦੇ ਜੀ।
ਅੱਛਾ, ਦੋਵੇਂ ਫਾਰਮਾਂ ਦੇ।
ਹਾਂਜੀ, ਆਪਣੇ ਕੋਲੇ ਮੇਨ ਸਟਾਲੀਅਨ ਦੋ ਇਹ ਆਏ ਆ ਜੀ ਇੱਥੇ ਮੇਲੇ ਤੇ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਬਾਕੀ ਜਾਨਵਰ ਸਟੇਬਲ ਤੇ ਆ ਜੀ।
ਸੋ ਆ ਵੀ ਘੋੜਾ ਬਹੁਤ ਸੋਹਣਾ ਜੀ। ਤੇ ਉਹ ਦੂਜੇ ਘੋੜੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ ਹਾਂਜੀ। ਉਹ ਜੀ ਬਾਦਲ ਸੰਜਮ ਅੰਕਲ ਜੀ ਦੇ ਓਨਰ ਆ ਉਹਨਾਂ ਦੇ, ਸਰਦਾਰ ਸੰਜਮ ਸਿੰਘ ਬਾਦਲ ਜੀ।
ਅੱਛਾ ਜੀ। ਠੀਕ ਆ।
ਇਹ ਘੋੜਾ ਦਿਲਬਾਗ ਘੋੜੇ ਦਾ ਬੱਚਾ ਜੀ।
ਦਿਲਬਾਗ ਦਾ ਜੀ?
ਹਾਂਜੀ, ਦਿਲਬਾਗ ਰਣੀ ਵਾਲੇ ਦਾ ਬੱਚਾ ਤੇ ਮਾਂ ਇਹਦੀ ਰਾਜ ਹੰਸ ਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਡੇਵਿਡ ਇਸ ਘੋੜੇ ਦਾ ਨਾਮ ਜੀ। ਤੇ ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਇੰਡੀਆ ਦਾ ਸਭ ਤੋਂ ਟਾਲੈਸਟ ਘੋੜਾ ਅੱਜ ਦੀ ਡੇਟ 'ਚ।
ਤੇ ਮੇਰੇ ਹਿਸਾਬ ਨਾਲ ਇਹ ਉੱਚਾ ਹੀ ਬਹੁਤ ਹੈ ਹਨਾ?
ਇਹ ਬਹੱਤਰ ਇੰਚ ਦਾ ਜੀ।
ਬਹੱਤਰ, ਬਹੱਤਰ ਇੰਚ ਕੱਦ ਕਾਠ ਇਹਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੱਦ ਕਾਠ ਹੀ ਸੁੱਖਣਾ ਬਹੁਤ ਹੈ, ਮਹਾਰਾਜ ਦੀ ਕਿਰਪਾ ਹੈ।
ਹਾਂਜੀ ਹਾਂਜੀ।
ਤੇ ਇਹ ਕਹਿੰਦਾ ਵੀ ਕੁਝ ਨਹੀਂ ਹੈ ਨਾ?
ਨਹੀਂ, ਠੰਡਾ ਜੀ, ਸ਼ਾਂਤ ਆ ਜੀ।
ਹਾਂ, ਬਹੁਤ ਠੰਡਾ ਠੰਡਾ।
ਇਹ ਬਾਦਲ ਸਟੇਬਲ ਤੇ ਫਾਰਮ ਹੈਗਾ ਜੀ, ਸਟੇਬਲ ਆ ਜੀ ਇਹ ਬਾਦਲ ਫਾਰਮ ਤੇ।
ਠੀਕ ਹੈ ਜੀ। ਇਹਦਾ ਨਾ ਤੁਸੀਂ ਮਿੱਤਰੋ ਚੈੱਕ ਕਰ ਸਕਦੇ ਇਹਦਾ ਕੱਦ ਕਾਠ ਤੁਸੀਂ ਘੋੜੇ ਦਾ। ਤੇ ਇਹਦਾ ਨਾਮ ਕੀ ਹੈ ਜੀ?
ਇਹ ਘੋੜੇ ਦਾ ਡੇਵਿਡ ਨਾਮ ਆ ਜੀ।
ਡੇਵਿਡ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀ ਬਹੁਤ ਮਸ਼ਹੂਰ ਹੈ ਨਾਂ ਇਹਦਾ।
ਹਾਂਜੀ ਹਾਂਜੀ, ਪੂਰਾ ਜੀ।
ਹਾਂ।
ਇਹ ਸਾਢੇ ਚਾਰ ਸਾਲ ਦਾ ਹੋ ਗਿਆ ਜੀ।
ਅੱਛਾ, ਸਾਢੇ ਚਾਰ ਸਾਲ ਦਾ।
ਹਾਂਜੀ ਹਾਂਜੀ।
ਉਮਰ ਸਾਢੇ ਚਾਰ ਸਾਲ ਆ। ਬਹੁਤ ਇਹ ਖਿੱਚ ਦਾ ਕੇਂਦਰ ਬਣਿਆ ਜੀ ਇੱਥੇ ਹਨਾ, ਮੁਕਤਸਰ ਮੰਡੀ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਜੇ ਇਹਦਾ ਕੋਈ ਮਤਲਬ ਕੋਈ ਬੱਚਾ ਲੈਣਾ ਚਾਹਵੇ ਤੁਹਾਡੇ ਕੋਲੋਂ ਤੇ ਅਵੇਲੇਬਲ ਹੋ ਸਕਦਾ ਕਿ ਨਹੀਂ?
ਨਹੀਂ ਜੀ, ਅਜੇ ਜਿੰਨੇ ਵੀ ਇਹਦੇ ਬੱਚੇ ਬਾਹਰ ਆਏ ਆ, ਚਾਹੇ ਸਾਡੇ ਫਾਰਮ ਤੇ ਆਏ ਆ, ਹਰ ਕੋਈ ਇਹਦੀ ਮਜ਼ਬੂਤੀ, ਇਹਦਾ ਬਾਡੀ ਸਟਰਕਚਰ ਦੇਖ ਕੇ ਹਰ ਕੋਈ ਨਾਟ ਫੋਰ ਸੇਲ ਹੀ ਕਹਿ ਰਿਹਾ ਹਜੇ ਤੱਕ ਤਾਂ ਜੀ।
ਹਾਂਜੀ। ਹਾਂਜੀ। ਅੱਛਾ।
ਬਾਕੀ ਆਉਣ ਵਾਲੇ ਫਿਊਚਰ 'ਚ ਇਹ ਤੋਂ ਹੋਰ ਘੋੜੀਆਂ ਸੋਹਣਗੀਆਂ।
ਅੱਛਾ ਜੀ।
ਜਿੰਨੇ ਰਿਜ਼ਲਟ ਆਇਆ ਸਾਰੇ ਟੌਪ ਦੇ ਰਿਜ਼ਲਟ ਦਿੱਤੇ ਆ ਜੀ।
ਠੀਕ ਹੈ ਜੀ।
ਇਸ ਘੋੜੇ ਦੀ ਆਪਣੇ ਫਾਰਮ ਤੇ ਬੱਚੀ ਇੱਕ ਸਾਲ ਦੀ ਹੋਈ ਆ ਪੂਰੀ, ਉਹ ਪਿਛਲੇ ਮਾਘੀ ਮੇਲੇ ਤੇ ਸੀਗੀ ਉਹ, ਜਨਮ ਹੋਇਆ ਦਾ।
ਠੀਕ ਹੈ ਜੀ। ਅੱਛਾ।
ਉਹ ਇਕਾਹਠ ਇੰਚ ਦੀ ਹੋ ਗਈ ਜੀ ਬਾਰਾਂ ਮਹੀਨਿਆਂ ਨੂੰ।
ਉਦੋਂ?
ਹਾਂਜੀ, ਇੱਕ ਸਾਲ ਦੀ ਬੱਚੀ ਆਪਣੇ ਫਾਰਮ ਤੇ ਆ।
ਠੀਕ ਹੈ ਜੀ।
ਬਹੁਤ ਸੋਹਣੇ ਰਿਜ਼ਲਟ ਆਇਆ ਜੀ ਘੋੜੇ ਦੇ। ਮੇਰਾ ਨਾਮ ਵਿੱਕੀ ਆ, ਵਿੱਕੀ ਦੇ ਨਾਮ ਤੇ ਜਾਣਦੇ ਜੀ।
ਠੀਕ ਹੈ ਜੀ।
ਮੇਰਾ ਕੰਟੈਕਟ ਨੰਬਰ ਨੜਿਨਵੇਂ ਇੱਕ ਸੌ ਉਣੰਜਾ ਉਨੱਤੀ ਜ਼ੀਰੋ ਚੁਰਾਨਵੇਂ।
ਹਾਂਜੀ। ਉਨੱਤੀ ਜ਼ੀਰੋ ਚੁਰਾਨਵੇਂ।
ਹਾਂਜੀ ਹਾਂਜੀ।
ਜੇ ਕੋਈ ਸੱਜਣ ਮਿੱਤਰ ਕੋਈ ਚਾਹਵਾਨ ਹੋਵੇ ਵੀ ਤੁਹਾਡੇ ਸਟੱਡ ਫਾਰਮ ਇੱਕ ਵਾਰੀ ਦੇਖਣਾ ਜੀ ਆਪਾਂ, ਤੇ ਤੁਸੀਂ ਮਤਲਬ ਕਿੱਥੇ ਆਪਣਾ ਐਡਰੈਸ ਮੈਨੂੰ ਦੇ ਦਿਓ ਵੀ।
ਆਪਣੇ ਪਿੰਡ ਬਾਦਲ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੀਅਰ ਬਾਏ ਲੰਬੀ, ਲੰਬੀ ਹਲਕਾ ਪੈਂਦਾ ਆਪਣਾ ਜੀ।
ਹਾਂਜੀ। ਲੰਬੀ ਹਲਕਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਮਿੱਤਰੋ ਇਹ ਵੇਖ ਸਕਦੇ ਤੁਸੀਂ ਘੋੜੇ ਦਾ ਜਿਹੜਾ ਕੱਦ ਕਾਠ ਆ ਬਹੁਤ ਉੱਚਾ ਕੱਦ ਕਾਠ ਹੈ, ਬਹੱਤਰ ਪਲੱਸ ਕੱਦ ਕਾਠ ਜੀ ਇਹਦਾ, ਠੀਕ ਹੈ ਜੀ। ਤੇ ਬਹੁਤ ਹੀ ਠੰਡਾ ਘੋੜਾ। ਲੋਕ ਜਿਹੜੇ ਆ ਨਾ ਦੂਰ ਦੂਰ ਤੋਂ ਜਿਹੜੇ ਆ ਇਹ ਘੋੜੇ ਜਿਹੜੇ ਆ ਨਾ ਦੇਖਣ ਆਉਂਦੇ ਆ, ਠੀਕ ਆ, ਤੇ ਬਹੁਤ ਵਧੀਆ ਲੱਗਦਾ ਮੈਨੂੰ। ਸੋ ਇਹ ਸੀ ਮਿੱਤਰੋ ਜਿਹੜੇ ਸੀ ਸਹਿਜਾਦਪੁਰ ਵਾਲੇ ਜਿਹੜੇ ਆਪਣੇ ਸਟੱਡ ਫਾਰਮ ਵਾਲੇ ਵੀਰ, ਤੇ ਜਿਨ੍ਹਾਂ ਦੇ ਤੁਹਾਨੂੰ ਮੈਂ ਘੋੜੇ ਜਿਹੜੇ ਆ ਉਹ ਦਿਖਾਏ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ, ਤੇ ਬਾਕੀ ਗਲਤੀਆਂ ਸ਼ਲਤੀਆਂ ਮਾਫ ਕਰ ਦਿਓ ਜਿਹੜੀਆਂ ਵੀ ਹੋ ਗਈਆਂ, ਕਿਉਂਕਿ ਜ਼ਿਆਦੇ ਮੇਲੇ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਕੁਛ ਨਾ ਕੁਛ ਚੀਜ਼ਾਂ ਜਿਹੜੀਆਂ ਉਹ ਰਹਿ ਜਾਂਦੀਆਂ। ਤੇ ਬਾਕੀ ਮਿੱਤਰੋ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ, ਤੇ ਬਾਕੀ ਮਿਲਦੇ ਆ ਜੀ ਅਗਲੀ ਨਵੀਂ ਵੀਡੀਓ ਦੇ ਵਿੱਚ। ਤੇ ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।